ਗੁਰਪ੍ਰੀਤ ਸਿੰਘ ਜੀ ਸਾਨੂੰ ਅਬਜਕਰ ਸਿੰਘ ਔਰ ਉਹਦੇ ਫਾਦਰ ਦੋਨਾਂ ਨੂੰ ਬਰਨ ਇੰਜਰੀਜ਼ ਆ ਡਿਊ ਟੂ ਦ ਬਲਾਸਟ ਐਂਡ ਬੋਥ ਆਰ ਐਡਮਿਟਡ ਟੂ ਪ੍ਰਾਈਵੇਟ ਹਸਪੀਟਲਸ ਤੇ ਇਹ ਪਤਾ ਲੱਗਿਆ ਕਿ ਜਿਹੜਾ 19 ਸਾਲ ਦਾ ਲੜਕਾ ਹੈ ਗੁਰਪ੍ਰੀਤ ਸਿੰਘ ਇਹਨੇ ਕੁਝ ਆਨਲਾਈਨ ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ YouTube वगैरह ਤੇ ਵੀਡੀਓ ਹਾਊ ਟੂ ਅਸੈਂਬਲ ਸਮਥਿੰਗ ਐਕਸਪਲੋਸਿਵ ਉਹ ਕਰਦੇ ਕਰਦੇ ਇਹਦੋਂ ਤੋਂ ਮਿਸਹੰਡਲ ਹੋਇਆ ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ ਤੇ ਬਾਅਦ ਜੋ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ ਤਾਂ ਫਾਦਰ ਵਾਸ ਆਲਸੋ ਰਸ਼ ਟੂ ਦੋਸਾ ਕੀ ਇਹ ਸਪਲਾਈ ਵੀ ਕਰਦਾ ਸੀ ਤਾਂ ਨਹੀਂ ਜੀ that is too preliminary to tell ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਕਿ ਸਾਡੀ ਫੋਰੈਂਸਿਕ ਟੀਮ ਔਰ ਬੌਮ ਡਿਸਪੋਜ਼ਲ ਟੀਮ ਲੱਗੀ ਹੋਈ ਹੈ these things will be cleared out during course of investigation ਫਿਰ ਨੈਕਸਟ ਐਕਟੀਵਿਟੀ ਕੀ ਹੈ ਮੈਮ ਇਹਦੇ ਬੰਨ ਐਫ ਆਰ ਲਾਂਚ ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫ਼ਤੀਸ਼ ਚ ਦੇਖਾਂਗੇ ਤੇ ਇੱਕ ਏਰੀਆ ਸਟੀਰੀਲਾਈਜ਼ ਹੋ ਜਾਏ ਉਹਦੇ ਵੇਲੇ ਨਹੀਂ ਔਰ ਜ਼ਖਮੀ ਕਿੰਨੇ ਲੋਕ ਨੇ ਕਹਾਣੀ ਕੀ ਹੋਈ ਅੱਜ ਜੀ ਸਾਡੇ ਐਸਐਚਓ ਨਈਆਂਵਾਲਾ ਨੂੰ ਸਵੇਰੇ ਇੱਕ ਹਸਪਤਲ ਪ੍ਰਾਈਵੇਟ ਹਸਪਤਲ ਤੋਂ ਰੁੱਕ ਕੇ ਆਇਆ ਸੀ ਜਿੱਦੇ ਤੇ ਪਤਾ ਲੱਗਿਆ ਕਿ ਇੱਕ 19 ਸਾਲ ਦਾ ਮੁੰਡਾ ਜਿਹਦਾ ਨਾਮ ਗੁਰਪ੍ਰੀਤ ਸਿੰਘ ਹੈ ਸਨ ਅਵਜਗਤਾਰ ਸਿੰਘ ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪਤਲ ਚ ਐਡਮਿਟ ਕਰਾਇਆ ਗਿਆ ਦੋਨਾਂ ਨੂੰ ਕਾਫੀ ਫਟੜੜੀ ਸੀਗੇ ਬਿਕਾਉਜ਼ ਆ ਵੇਰੀਅਸ ਬਰਨ ਇੰਜਰੀਜ਼ ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਕੱਲ ਜੋ ਨਾਤਾ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾਈ ਫੈਮਿਲੀ ਨੇ ਰਿਪੋਰਟ ਕੀਤਾ ਮੈਡੀਕਲ ਰੁੱਕੇ ਤੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡੂਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ ਇਹ ਕੁਝ ਔਨਲਾਈਨ ਸੈਲਫ ਟਿਊਟোরੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੀਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਿਆ ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲਸ ਚ ਦਾਖਲ ਹੈ ਔਰ ਹਲੇ ਤਾਂ ਦੇ ਆਰ ਆਊਟ ਆਫ ਡੇਂਜਰ ਬਟ ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੌਮ ਡਿਸਪੋਜ਼ਲ ਸਕਵਾਡ ਹੈ ਉਹਨਾਂ ਨੂੰ ਬੁਲਾ ਲਿਆ ਸੀ ਏਰੀਆ ਕੋਰਡਨ ਆਫ ਕਰਤਾ ਸੀਗਾ ਤੇ ਬੌਮ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ ਬਟ ਅਸੀਂ अपना ਜਿਹੜਾ ਐਸਐਚਓ ਹੈ ਉਹ ਐਫਆਈਆਰ ਲੌਂਚ ਕਰ ਰਿਹਾ ਬਿਕੋਜ਼ ਐਕਸਪਲੋਸਿਵ ਸਬਸਟੈਂਸ ਮਿਲੇ ਤੇ ਜੋ ਵੀ ਤਫ਼ਤੀਸ਼ ਚ ਸਾਹਮਣੇ ਆਏਗਾ ਉਹ ਤੁਹਾਨੂੰ ਅਸੀਂ ਦੱਸਾਂਗੇ ਜ਼ਖਮੀਆਂ ਦਾ ਹਾਲ ਤੁਸੀਂ ਜਾਣਿਆ ਸਰ ਕਿੰਨੇ ਇੱਕ ਜ਼ਖਮੀ ਨਹੀਂ ਇੰਦਰੀ ਕਿਸ ਤਰ੍ਹਾਂ ਦੀ ਦੁਆ ਦੇਣਾ ਬਾਪ ਬੇਟਾ ਦੋਨੋਂ ਹੀ ਜ਼ਖਮੀ ਆ ਜੀ ਮੈਂ ਹੱਲੇ ਜਿਹੜਾ ਬੇਟਾ ਗੁਰਪ੍ਰੀਤ ਉਹਨੂੰ ਮਿਲ ਕੇ ਆਈਆਂ ਉਹਦੇ ਜਿਹੜੇ ਡਾਕਟਰ ਉਹਨੂੰ ਟ੍ਰੀਟ ਕਰ ਰਹੇ ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ ਮੇਬੀ ਹਿਸ ਸ਼ਾਇਦ ਉਹਦੀ ਬਾਹ ਵੀ ਐਮਪਿਊਟ ਹੋ ਸਕਦੀ ਹੈ ਜੋ ਡਾਕਟਰਸ ਨੇ ਦੱਸਿਆ ਬਟ ਉਹਦੇ ਜਿਹੜੇ ਫਾਦਰ ਉਹਨਾਂ ਦੀ ਜਿਹੜੇ ਮੇਰੇ ਬਾਕੀ ਆਫੀਸਰਸ ਗਏ ਉਹਦੇ ਸ਼ ਔਰ ਦੋਨੋ ਇਨਸੀਡੈਂਟ ਆਫ ਬਲਾਸਟ ਵੱਖਰੇ ਵੱਖਰੇ ਟਾਈਮ ਤੇ ਪਹਿਲਾਂ ਬੇਟਾ ਜ਼ਖਮੀ ਹੋਇਆ ਸੀ ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ ਜੋ ਹੁਣ ਤੱਕ ਪਤਾ ਲੱਗਿਆ ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਹੋਣੇ ਕਿਤੇ ਸਿਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤੋਂ ਉਹਦੇ ਉੱਤੇ ਜ਼ਿਆਦਾ ਬਲਾਸਟ ਹੋ ਗਿਆ ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ ਜਿਸ ਜਗ੍ਹਾ ਤੇ ਹੋਇਆ ਬਲਾਸਟ ਇਹਨਾਂ ਦੇ ਜਿਹੜੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਿਹਾ ਆਊਟਰ ਕਿਉਂਕਿ ਅੰਦਰ ਤਾਂ ਆਬਵੀਅਸਲੀ ਆਈ ਆਲਸੋ ਡਿਡਨਟ ਗੋ ਪਰ ਜੋ ਸਾਡੀ ਟੀਮ ਹੈ ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸਟ ਉਹਨਾਂ ਦੇ ਜਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਕਿਹੜਾ ਕਿਹੜਾ ਪਿੰਡ ਹੈ ਕਿਹੜੇ ਪੁਆਇੰਟ ਕਿਹੜਾ ਇਹ ਜੀ ਜਿੱਦਾ ਪਿੰਡ ਪੈਂਦਾ ਹੈ ਨਈਆਂ ਵਾਲਾ ਥਾਣੇ ਦੇ ਅੰਦਰ ਜੂਰਿਸਡਿਕਸ਼ਨ ਚ ਪੈਂਦਾ ਹੈ ਜੀ ਟੋਟਲ ਜਿਹੜੇ ਬਲਾਸਟ ਹੋਏ ਨੇ ਕਿਉਂਕਿ ਦੋ ਰਾਤ ਵੀ ਦਿੱਤੇ ਜਾ ਰਹੇ ਨੇ ਦੇਖੋ ਜੀ ਸਾਨੂੰ ਤਾਂ ਜਦੋਂ ਮੈਡੀਕਲ ਰੁਕਾ ਹੈ ਤਾਂ ਇਨਫੋਰਮੇਸ਼ਨ ਆਈ ਬਿਕੋਜ਼ ਪਿੰਡ ਨੇ ਕਿਸੇ ਨੇ ਨਹੀਂ ਸਾਨੂੰ ਇਨਫੋਰਮ ਕੀਤਾ ਨਾ ਤਾਂ ਫੈਮਿਲੀ ਨੇ ਬਟ ਆਈ ਥਿੰਕ ਮਲਟੀਪਲ ਹੋਈ ਚੁੱਕਿਆ ਬਿਕੋਜ਼ ਦ ਕੁਆਲਿਟੀ ਆਫ ਦ ਐਕਸਪਲੋਸਿਵ ਇਜ਼ ਵੈਰੀ ਹਾਈ ਕਿਹੜਾ ਕੈਮੀਕਲ ਹੈ ਜਿਸ ਦੇ ਨਾਲ ਇਹ ਕਰ ਰਿਹਾ ਸੀ ਐਕਸਪੈਰੀਮੈਂਟ ਇਹ ਜੀ ਹਲੇ ਸਾਨੂੰ ਕਲੈਰਿਟੀ ਨਹੀਂ ਹੈ ਮਲਟੀਪਲ ਚੀਜ਼ਾਂ ਨੇ ਤੋਂ ਬੈਕਗਰਾਉਂਡ ਕਿਸ ਤਰ੍ਹਾਂ ਦੀ ਰਹੀ ਹੈ ਇਸ ਮੁੰਡੇ ਦੀ ਜਿਹਨੇ ਇਸ ਸਮਾਨ ਮੰਗਾਇਆ ਕੀ ਲੱਗ ਰਿਹਾ ਹੈ ਬੈਕਗਰਾਉਂਡ ਤਾਂ ਜੀ ਜਿੰਨੀ ਗੱਲਬਾਤ ਹੋਈ ਹੈ ਲੜਕਾ 19 ਸਾਲਾਂ ਦਾ ਤੇ 12ਵੀਂ ਤੋਂ ਬਾਅਦ ਉਹਨੇ ਕਿਸੇ ਕਾਲਜ ਚ ਗਿਆ ਸੀ ਬਟ ਹੁਣ ਦੇਖਦੇ ਬਾਕੀ ਤਤਰੀ ਕੋਈ ਹੋਰ ਟੀਮ ਵੀ ਮੈਂ ਮਾਰੀ ਕੋ ਚੰਡੀਗੜ੍ਹ ਤੋਂ ਜਾਂ ਹੋਰ ਕੋਈ ਖਾਸ ਵੈਸੇ ਤਾਂ ਸਾਡੀ ਦੇ ਆਫਰਲੀ ਕੈਪेबल ਜਿਹੜੀ ਬੌਮ ਡਿਸਪੋਜ਼ਲ ਟੀਮ ਹੈ ਬਟ ਸਟਿਲ ਅਸੀਂ ਆਰਮੀ